ਚੰਡੀਗੜ੍ਹ ਦੇ ਕਿਸਾਨ ਭਵਨ ਨੂੰ ਲੈ ਕੇ ਇੱਕ ਵੱਡੀ ਅਪਡੇਟ ਹੈ। ਪਹਿਲਾਂ ਜਿਸ ਤਰੀਕੇ ਦੇ ਨਾਲ ਬੁਕਿੰਗ ਹੁੰਦੀ ਸੀ, ਇੱਕ ਵੱਡੀ ਜਿਹੜੀ ਵੈਬਸਾਈਟ ਉਹ ਲਾਂਚ ਕਰ ਦਿੱਤੀ ਗਈ ਹੈ। ਸਾਡੇ ਨਾਲ ਸੀਨੀਅਰ ਅਧਿਕਾਰੀ ਨੇ, ਗੱਲਬਾਤ ਕਰਦੇ ਹਾਂ। ਸਰ, ਇਹ ਕਿਸ ਤਰੀਕੇ ਦਾ ਜੇਕਰ ਕਰੀਏ ਤਾਂ ਵੈਬਸਾਈਟ ਲਾਂਚ ਜਿਹੜੀ ਕੀਤੀ ਗਈ ਹੈ, ਕਿੰਨੇ ਕੁ ਫਾਇਦੇ ਹੋਣਗੇ ਇਹਦੇ ਔਰ ਕਿਹੜੇ ਕਿਹੜੇ ਲੋਕ ਇਹਦਾ ਫਾਇਦਾ ਜਿਹੜਾ ਚੁੱਕ ਸਕਦੇ ਨੇ?
ਇਹ ਜਿਹੜੀ ਹੁਣ ਅਸੀਂ ਵੈਬਸਾਈਟ ਲਾਂਚ ਕੀਤੀ ਗਈ, ਜਿਹੜਾ ਸਾਡਾ ਪਹਿਲਾਂ ਬੁਕਿੰਗ ਸੋਫਟਵੇਅਰ ਸੀ, ਉਹ ਵੀ ਕਿਸੇ ਪ੍ਰਾਈਵੇਟ ਕੰਪਨੀ ਤੋਂ ਅਸੀਂ ਕੀਤਾ ਸੀਗਾ। ਤਾਂ ਉਹ ਪ੍ਰਾਈਵੇਟ ਕੰਪਨੀ ਦੇ ਆਪਣੇ ਬੜੇ ਚਾਰਜਿਸ ਹੁੰਦੇ ਨੇ, ਹਿਡਨ ਚਾਰਜਿਸ ਹੁੰਦੇ ਨੇ, ਉਹਦੀ ਮੇਨਟੇਨੈਂਸ ਚਾਰਜਿਸ ਲੈਂਦੇ ਨੇ। ਹੁਣ ਸਾਡਾ ਜਿਹੜਾ ਮੰਡੀ ਬੋਰਡ ਦਾ ਸਟਾਫ ਹੈ, ਟੈਕਨੀਕਲ ਸਟਾਫ, ਉਹਨਾਂ ਨੇ ਆਪਣੀ ਵੈਬਸਾਈਟ ਤਿਆਰ ਕਰਤੀ ਹੈ। ਆਫਲਾਈਨ ਵੀ ਜੇ ਕੋਈ ਆਏਗਾ ਤਾਂ ਉਹ ਸਾਡੀ ਮੰਡੀ ਬੋਰਡ ਦੀ ਵੈਬਸਾਈਟ ਰਾਹੀਂ ਬੁਕਿੰਗ ਹੋਏਗੀ। ਇਸ ਤੋਂ ਇਲਾਵਾ ਜਿਹੜਾ ਆਨਲਾਈਨ ਪੋਰਟਲ ਤਿਆਰ ਕੀਤਾ, ਕੋਈ ਵੀ ਘਰ ਬੈਠਾ ਉਹਨੂੰ ਬੁੱਕ ਕਰ ਸਕਦਾ ਹੈ। ਮੈਂ ਦੇਖਿਆ ਕਿ ਦਸੰਬਰ ਲਾਸਟ ਮੰਥ ਜਿਵੇਂ ਸਾਡੀ ਸਭ ਤੋਂ ਵੱਧ ਸੇਲ ਹੋਈ ਹੈ ਕਿ ਈਅਰ ਐਂਡ ਮਨਾਉਣ ਦੇ ਲਈ ਇੱਕ ਫੈਮਿਲੀ ਦੇ ਨਾਲ ਆਉਂਦੇ ਨੇ, ਬੱਚਿਆਂ ਨਾਲ ਆਉਂਦੇ ਨੇ, ਜਦੋਂ ਕਿਸੇ ਹੋਟਲ 'ਚ ਪਹੁੰਚ ਜਾਂਦੇ ਨੇ, ਕਹਿੰਦੇ ਨੇ ਜੀ ਬੁੱਕ ਹੈ ਜੀ, ਅਤੇ ਉਹ ਕਾਫੀ ਪਰੇਸ਼ਾਨੀ ਹੁੰਦੀ ਹੈ, ਸਰਦੀਆਂ ਦਾ ਟਾਈਮ ਹੁੰਦਾ। ਅਤੇ ਉਹ ਆਨਲਾਈਨ ਬੁਕਿੰਗ ਦੇ ਨਾਲ ਉਹਨੂੰ ਇਹ ਫਾਇਦਾ ਕਿ ਜਾਣ ਤੋਂ ਪਹਿਲਾਂ ਪਲਾਨ ਕੀਤਾ ਤਾਂ ਤੁਸੀਂ ਉਹ ਮੰਡੀ ਬੋਰਡ 'ਤੇ ਕਲਿੱਕ ਕਰਾਓ, ਬੜਾ ਛੋਟਾ ਜਿਹਾ ਸਿਸਟਮ ਹੈਗਾ, ਉਹਦੇ 'ਤੇ ਪੇਮੈਂਟ ਗੇਟਵੇ ਵੀ ਹੋ ਜਾਂਦਾ ਆਨਲਾਈਨ, ਅਤੇ ਆਨਲਾਈਨ ਬੁਕਿੰਗ ਕਰਨ ਦੇ ਨਾਲ ਉਹਨਾਂ ਨੂੰ ਪਹਿਲਾਂ ਹੀ ਰੂਮ ਜਿਹੜਾ ਉਹਨਾਂ ਦਾ ਰਿਜ਼ਰਵ ਹੁੰਦਾ, ਜਸਟ ਉਹਨਾਂ ਨੇ ਆ ਕੇ ਦਿਖਾਉਣਾ ਹੁੰਦਾ ਕਿ ਮੇਰਾ ਰੂਮ ਬੁੱਕ ਹੈ, ਤੇ ਉਹਨਾਂ ਨੂੰ ਰੂਮ ਮਿਲ ਜਾਂਦਾ। ਕੋਈ ਉਹਨਾਂ ਨੂੰ ਅਸੁਵਿਧਾ ਨਹੀਂ ਹੁੰਦੀ, ਬਲਕਿ ਫੈਸਿਲਿਟੀ ਮਿਲਦੀ ਹੈ ਆਨਲਾਈਨ ਦੇ ਨਾਲ।
ਇਹਦੇ ਨਾਲ ਸਰ ਕਿੰਨੇ ਕੁ ਜਿਹੜੇ ਲੋਕ ਨੇ ਉਹਨਾਂ ਨੂੰ ਫਾਇਦਾ ਹੋਵੇਗਾ? ਔਰ ਕਿਸਾਨ ਭਵਨ ਜਿਹੜਾ ਹੈਗਾ, ਕਿਸਾਨਾਂ ਦੇ ਨਾਲ ਸੰਬੰਧਿਤ ਜਿਸ ਤਰੀਕੇ ਨਾਲ ਮੰਨੀਏ, ਕਿਸਾਨਾਂ ਨੂੰ ਕਿਸ ਤਰੀਕੇ ਨਾਲ ਕੋਈ ਵੱਖਰਾ ਫਾਇਦਾ ਹੈ ਜਾਂ ਉਹਨਾਂ ਦੀ ਕਿਸ ਤਰੀਕੇ ਦੇ ਨਾਲ ਬੁਕਿੰਗ ਹੁੰਦੀ ਹੈ, ਬਿਲਕੁਲ ਸੇਮ ਬਾਕੀ ਲੋਕਾਂ ਵਾਂਗ ਹੀ ਆਮ?
ਨਹੀਂ ਜੀ, ਕਿਸਾਨਾਂ ਨੂੰ ਇੱਥੇ ਅਸੀਂ 50% ਜਿਹੜਾ ਦਿੱਤਾ ਹੋਇਆ। ਜਿਹੜੇ ਸਾਡੇ ਅੱਗੇ ਜਿਵੇਂ ਚੇਅਰਮੈਨ ਸਾਹਿਬ ਨੇ ਦੱਸਿਆ ਕਿ ਜਿਹੜੇ ਅਟੈਚ ਵਾਸ਼ਰੂਮ ਵਾਲੇ ਬੈੱਡ ਨੇ, ਜਿਵੇਂ 300 ਰੁਪਈਏ ਜਨਰਲ ਪਬਲਿਕ ਹੈ, ਲੇਕਿਨ ਜੇ ਉਹ ਕਹਿੰਦਾ ਕਿ ਮੈਂ ਫਾਰਮਰ ਹਾਂ, ਕੋਈ ਵੀ ਆਪਦੀ ID ਦਿੰਦਾ ਫਾਰਮਰ ਦੀ, ਕੋਈ ਜੇ ਫਾਰਮ ਦੀ ਜਾਂ ਕੋਈ ਆਪਦੀ ਫਰਦ ਦੀ ਜਾਂ ਕੋਈ ਵੀ ਪ੍ਰੂਫ ਦਿੰਦਾ। ਬਹੁਤ ਜ਼ਿਆਦਾ ਸਟ੍ਰਿਕਟ ਨਹੀਂ ਅਸੀਂ ਕੋਈ ਵੀ ਰੱਖਿਆ ਹੋਇਆ, ਜਸਟ ਪਿੰਡ ਦਾ ਨਾਮ ਹੀ ਜਾਂ ਐਡਰੈਸ ਹੀ ਲਿਖਾਉਂਦਾ, ਆਧਾਰ ਕਾਰਡ ਤੋਂ ਪਤਾ ਲੱਗਦਾ ਕਿ ਕਿਸਾਨ ਹੈ ਕਿ ਪਿੰਡ ਹੈ, ਉਹ 'ਤੇ 50% ਹੈ। ਉਹ 300 ਵਾਲਾ ਜਿਹੜਾ ਉਹਨੂੰ 150 ਰੁਪਏ 'ਚ ਮਿਲਦਾ ਅਟੈਚ ਵਾਸ਼ਰੂਮ ਵਾਲਾ। ਕਾਮਨ ਵਾਸ਼ਰੂਮ ਵਾਲੇ ਬੈੱਡ ਨੇ, ਜਿਵੇਂ ਆਮ ਜਨਰਲ ਪਬਲਿਕ 200 ਰੁਪਈਆ, ਤਾਂ ਆਮ ਹੀ ਦੇਖਿਆ ਕਿ ਬਹੁਤ ਰਾਤੀ ਸ਼ਾਮ ਨੂੰ ਲਾਈਨ ਲੱਗ ਜਾਂਦੀ ਹੈ, ਜਦੋਂ ਕਿਤੇ ਨਹੀਂ ਮਿਲਦਾ ਇੰਨੀ ਠੰਡ ਦੇ ਵਿੱਚ, ਤਾਂ 200 ਰੁਪਏ ਜਨਰਲ ਪਬਲਿਕ ਲਈ ਵੀ ਉਹ ਬਹੁਤ ਸਸਤਾ ਹੈ। ਔਰ ਉਸ 200 ਰੁਪਏ ਦੇ ਵਿੱਚ ਜਾ ਕੇ ਜੇ ਤੁਸੀਂ ਉੱਪਰ ਦੇਖੋਗੇ, ਜਿਹੜਾ ਬੈੱਡ ਦਿੱਤਾ ਗਿਆ ਉਹਦਾ ਜਿਹੜਾ ਮੈਟਰਸ ਹੈ ਉਹ ਬਿਲਕੁਲ ਨਵਾਂ ਹੈ, ਉਹਦੇ ਉੱਤੇ ਜਿਹੜੇ ਕਵਰ ਨੇ ਵਾਈਟ ਨੇ, ਚਾਦਰਾਂ ਜਿਹੜੀਆਂ ਨੇ ਕੁਇਲਟ ਦਿੱਤੀ ਜਾਂਦੀ ਹੈ, ਉਹ ਬਿਲਕੁਲ ਫਰੈਸ਼ ਦਿੱਤੀ ਜਾਂਦੀ ਹੈ ਅਤੇ ਡੇਲੀ ਉਹਦੀ ਕਲੀਨਿੰਗ ਲਈ ਜਾਂਦਾ, ਅਤੇ ਉਹ ਵੀ ਜਿਹੜਾ ਹੈਗਾ ਉਹ ਫਾਰਮਰ ਨੂੰ ਸਿਰਫ 100 ਰੁਪਏ 'ਚ ਮਿਲਦਾ। ਇਸ ਅਕੋਮੋਡੇਸ਼ਨ ਤੋਂ ਇਲਾਵਾ ਤੁਸੀਂ ਦੇਖਿਆ ਕਿ ਕਿਸਾਨ ਭਵਨ ਦੇ ਵਿੱਚ ਸਾਰੀਆਂ ਕਿਸਾਨ ਯੂਨੀਅਨਸ ਜਿਹੜੀਆਂ ਨੇ ਉਹ ਅਕਸਰ ਮੀਟਿੰਗਾਂ ਕਰਦੀਆਂ ਰਹਿੰਦੀਆਂ ਨੇ। ਤਾਂ ਜਿਹੜਾ ਹਾਲ ਅਸੀਂ ਜਿਹਦੇ 'ਚ ਹੁਣ ਇਨੋਗ੍ਰੇਸ਼ਨ ਕੀਤੀ ਹੈ, ਇਹਦੇ ਵਿੱਚ 125 ਬੰਦਿਆਂ ਦੇ ਬੈਠਣ ਦਾ ਅਰੇਂਜਮੈਂਟ ਹੈ, ਟੋਟਲੀ ਏਅਰ ਕੰਡੀਸ਼ਨ ਹੈ, ਪ੍ਰੋਜੈਕਟਰ ਲੱਗਾ ਹੋਇਆ। ਇਹਦਾ 10,000 ਰੁਪਈਆ ਰੈਂਟ ਹੈ ਔਰ ਇਹ 10,000 ਵੀ ਸਾਡੇ ਮਿਨੀਮਮ ਚਾਰਜਿਸ ਨੇ, ਲੇਕਿਨ ਕਿਸਾਨ ਯੂਨੀਅਨ ਵਾਲੇ ਨੂੰ ਸਿਰਫ 1000 ਰੁਪਈਏ ਦੇ ਅਸੀਂ ਪੇ ਕਰਨੇ ਦਿੰਦੇ ਹਾਂ। ਉਹ 1000 ਰੁਪਈਆ ਪੇ ਕਰਦੇ ਨੇ ਅਤੇ ਆਪਦੀ ਇੱਥੇ ਮੀਟਿੰਗ ਕਰਦੇ ਨੇ। ਇਸੇ ਤਰ੍ਹਾਂ ਹੀ ਜੇ ਦੇਖੀਏ ਤਾਂ ਚਨਾਬ ਹਾਲ ਹੈ, ਉਹਦੇ 'ਚ 40 ਤੋਂ 45 ਬੰਦੇ ਨੇ, ਉਹਦਾ ਰੈਂਟ 4000 ਹੈ, ਉਹ ਸਿਰਫ 400 ਰੁਪਈਏ ਦੇ ਵਿੱਚ ਕਿਸਾਨ ਯੂਨੀਅਨ ਵਾਲੇ ਨੇ ਜਿਹੜੇ ਵੀ ਕੋਈ ਵੀ ਆਪਣੀ ਮੀਟਿੰਗ ਕਰ ਸਕਦੇ ਨੇ, ਆੜ੍ਹਤੀ ਐਸੋਸੀਏਸ਼ਨ ਵੀ ਅਤੇ ਕਿਸਾਨ ਵੀ।
ਸਰ, ਇਹਦੇ ਵਿੱਚ ਟੋਟਲ ਕਿੰਨੇ ਰੂਮ ਨੇ ਔਰ ਰੂਮ ਦੇ ਇਲਾਵਾ ਹਾਲ ਕਿੰਨੇ ਨੇ ਟੋਟਲ?
ਹਾਂਜੀ, ਇਹ ਬੜਾ ਵਧੀਆ ਕੁਐਸਚਨ ਕੀਤਾ, ਕਿਉਂਕਿ ਪਹਿਲਾਂ ਜਿਹੜੀ ਸਾਡੇ ਕੋਲ ਅਕੋਮੋਡੇਸ਼ਨ ਸੀ ਉਹ ਬਹੁਤ ਘੱਟ ਸੀਗੀ। ਇੱਥੇ ਟੋਟਲ 20 ਕਮਰੇ ਹੁੰਦੇ ਸੀ, ਜਿਨ੍ਹਾਂ 'ਚੋਂ ਸਿਰਫ 12 ਕਮਰੇ ਸੀ ਜਿਨ੍ਹਾਂ ਨਾਲ ਅਟੈਚ ਵਾਸ਼ਰੂਮ ਸੀ। ਬਾਕੀ ਜਿਹੜੇ 8 ਕਮਰੇ ਸੀ ਉਹਨਾਂ ਨਾਲ ਵਾਸ਼ਰੂਮ ਨਹੀਂ ਸੀ, ਉਹ ਜਨਰਲ ਹੀ ਸਨ। ਹੁਣ ਜਿਹੜੇ ਅਸੀਂ ਤਕਰੀਬਨ 44 ਕਮਰੇ ਨੇ ਜਿਨ੍ਹਾਂ ਨਾਲ ਅਟੈਚ ਵਾਸ਼ਰੂਮ ਨੇ। ਅਤੇ ਇਸ ਤੋਂ ਇਲਾਵਾ ਜਿਹੜੇ ਮਲਟੀਪਰਪਜ਼ ਹਾਲ ਹੈ, ਜਿਵੇਂ ਸਤਲੁਜ ਹਾਲ ਹੈ, ਉਹਦੇ ਵਿੱਚ 1000 ਚੇਅਰ ਲੱਗ ਜਾਂਦੀ ਹੈ, ਉਹ ਹਾਲ ਹੈ। ਉਹਦੇ ਨਾਲ ਹੀ ਅੱਗੇ ਫਿਰ ਛੋਟਾ ਹਾਲ ਹੈ 150 ਬੰਦੇ ਲਈ। ਦੋ ਮੀਟਿੰਗ ਹਾਲ ਬਣਾਏ ਹੋਏ ਨੇ, ਇੱਕ 100 ਬੰਦੇ ਵਾਲਾ, ਇੱਕ 40 ਬੰਦੇ ਵਾਲਾ। ਦੋ ਕਾਨਫਰੰਸ ਹਾਲ ਨੇ, ਦੋ ਮੰਡੇ ਮਲਟੀਪਰਪਜ਼ ਨੇ। ਇਸੇ ਤਰ੍ਹਾਂ ਜਿਹੜਾ ਰੈਸਟੋਰੈਂਟ ਹੈ, ਉਹ ਰੈਸਟੋਰੈਂਟ ਵੀ ਉਹਨੂੰ ਵੀ ਅਸੀਂ ਕੰਟੀਨ ਤੋਂ ਅਪਗ੍ਰੇਡ ਕਰਤਾ। ਜੇ ਉੱਥੇ ਜਾ ਕੇ ਖਾਣਾ ਚਾਹੁੰਦਾ ਕੰਟੀਨ ਦੇ ਵਿੱਚ, ਉਹਦਾ ਘੱਟ ਰੇਟ ਹੈ। ਜੇ ਉਹ ਕਹਿੰਦਾ ਕਿ ਮੈਂ ਕਿਸਾਨ ਆ ਜਾਂ ਮੈਂ ਥਾਲੀ ਲੈਣੀ ਹੈ, ਤਾਂ ਉਹ 90 ਰੁਪਏ 'ਚ ਉਹਨੂੰ ਥਾਲੀ ਵਾਲਾ ਵੀ ਸਿਸਟਮ ਰੱਖਿਆ ਹੋਇਆ ਕਿ ਸਸਤਾ ਖਾਣਾ ਵੀ ਪ੍ਰੋਵਾਈਡ ਕੀਤਾ।
ਔਰ ਚੰਡੀਗੜ੍ਹ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਬੜਾ ਕੋਸਟਲੀ ਸ਼ਹਿਰ ਔਰ ਕਿਸਾਨ ਭਵਨ ਜਿਹੜਾ ਬੜਾ ਮੰਨਿਆ ਪਰਮੰਨਿਆ ਜਿਹੜਾ ਚੰਡੀਗੜ੍ਹ ਦੇ ਵਿੱਚ ਅਦਾਰਾ ਇੱਕ ਕਹਿ ਲਈਏ, ਜਿੱਥੇ ਰਹਿਣ ਦੀ ਵਿਵਸਥਾ ਵੀ ਔਰ ਹੋਰ ਵੀ ਕਈ ਵਿਵਸਥਾ ਜਿਹੜੀਆਂ ਹੈਗੀਆਂ ਨੇ। ਔਰ ਜਿਹੜੀਆਂ ਪਿਛਲੀਆਂ ਸਰਕਾਰਾਂ ਨਾਲੋਂ ਹੁਣ ਜੇਕਰ ਗੱਲ ਕਰੀਏ, ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣੀ ਆ ਤਾਂ ਕੀ ਉਹਦੇ ਵਿੱਚ ਫਰਕ ਕੀ ਪਿਆ, ਕੋਈ ਡਿਵੈਲਪਮੈਂਟ ਹੋਈ ਜਾਂ ਕਿਸ ਤਰੀਕੇ ਦਾ ਪੂਰਾ ਰਿਹਾ ਜੇ ਵਰਤਾਰਾ?
ਜੀ, ਕਾਫੀ ਫਰਕ ਇਸ ਤਰ੍ਹਾਂ ਪਿਆ। ਉਹ ਫਰਕ ਪੈਣ ਦੇ ਨਾਲ ਸਾਡੀ ਇਨਕਮ ਵੀ ਵਧੀ ਹੈ। ਪਹਿਲਾਂ ਕੁਛ ਕਾਫੀ ਜਿਵੇਂ ਅੰਦਰ ਵੀ ਗੱਲ ਕਰ ਰਹੇ ਸੀ ਸਾਰੇ ਜਣੇ ਕਿ ਸਿਕਿਉਰਿਟੀ ਫੋਰਸਿਸ ਜਿਹੜੀਆਂ ਬਹੁਤ ਜ਼ਿਆਦਾ ਆਉਂਦੀਆਂ ਹੁੰਦੀਆਂ ਸੀ। ਕੋਈ ਵੀ ਮਿਨਿਸਟਰ ਆਇਆ ਜਾਂ ਕੋਈ MLA ਆਇਆ, ਉਹਦੇ ਨਾਲ 4-5 ਗਨਮੈਨ ਆ ਗਏ ਤਾਂ ਉਹ ਪ੍ਰੈਸ਼ਰ ਪੈਣਾ ਜੀ, ਇਹਨਾਂ ਨੂੰ ਡੋਰਮੈਟਰੀ ਖੋਲ੍ਹ ਦਿਓ, ਇਹਨਾਂ ਨੂੰ ਕਮਰਾ ਖੋਲ੍ਹ ਦਿਓ, ਵੀ ਉਹਦੇ ਐਂ ਚਾਰਜਿਸ ਨਹੀਂ ਦੇਣੀ। ਇਵੇਂ ਦਾ ਜਦੋਂ ਦੇ ਸਾਡੇ ਚੇਅਰਮੈਨ ਸਾਹਿਬ ਜੁਆਇਨ ਕੀਤੇ ਨੇ, ਤਾਂ ਫਰਵਰੀ 'ਚ ਇਹਨਾਂ ਜੁਆਇਨ ਕੀਤਾ ਅਤੇ ਅਪ੍ਰੈਲ ਮਈ ਦੇ ਵਿੱਚ ਅਸੀਂ ਇਹਦੀ ਬੁਕਿੰਗ ਸਟਾਰਟ ਕੀਤੀ ਹੈ। ਅਤੇ ਇਹਨਾਂ ਦਾ ਪਹਿਲਾ ਸੰਦੇਸ਼ ਸੀ ਵੀ ਕੋਈ ਵੀ ਕਿਸੇ ਬੰਦੇ ਨੂੰ ਫ੍ਰੀ ਨਹੀਂ ਦੇਣਾ ਹੈਗਾ। ਕੋਈ ਵੀ ਸਿਕਿਉਰਿਟੀ ਆਉਂਦੀ ਹੈ, ਸਿਕਿਉਰਿਟੀ ਦਾ ਬੋਰਡ ਦੇ ਵਿੱਚ ਇੱਕ ਬਕਾਇਦਾ ਤੌਰ 'ਤੇ ਰੈਜੂਲੇਸ਼ਨ ਪਾਰ ਕਰ ਦਿੱਤਾ ਬੋਰਡ ਨੇ ਕਿ ਜਿਹੜੀਆਂ ਸਿਕਿਉਰਿਟੀ ਫੋਰਸਿਸ ਨੇ ਉਹਨਾਂ ਨੂੰ ਪਰਮਾਨੈਂਟ ਇੱਥੇ ਜਗ੍ਹਾ ਨਹੀਂ ਦਿੱਤੀ ਜਾਵੇਗੀ। ਕੋਈ ਸਿਕਿਉਰਿਟੀ ਵਾਲੇ ਇੱਕ ਦਿਨ ਲਈ ਆਉਂਦੇ ਨੇ, ਉਹ ਆਪਦੀ ਪੇਮੈਂਟ ਦੇਣ, ਚਾਰਜਿਸ ਦੇਣ ਅਤੇ ਚਾਰਜਿਸ ਦੇ ਕੇ ਰੁਕ ਸਕਦੇ ਨੇ। ਨੋਮੀਨਲ ਜੇ ਚਾਰਜਿਸ ਨੇ, 200 ਰੁਪਈਆ ਬੈੱਡ ਹੈ, ਜੇ ਪੰਜ ਬੰਦੇ ਨੇ ਤਾਂ 1000 ਰੁਪਈਆ ਜਿਹਦੀ ਵੀ ਸਿਕਿਉਰਿਟੀ ਉਹਨੂੰ ਪੇ ਕਰਨਾ ਪਏਗਾ। ਅਤੇ ਇਸ ਤਰ੍ਹਾਂ ਕਰਨ ਦੇ ਨਾਲ ਇੱਕ ਤਾਂ ਪਬਲਿਕ ਨੂੰ ਸਹੂਲਤ ਮਿਲ ਗਈ ਵੀ ਨਹੀਂ ਤਾਂ ਅਦਰਵਾਈਜ਼ ਸਿਕਿਉਰਿਟੀ ਬੈਠੀ ਰਹਿੰਦੀ ਸੀ ਅਤੇ ਜੇ ਕੋਈ ਕਿਸਾਨ ਆਇਆ ਅਤੇ ਆਮ ਬੰਦਾ ਆਇਆ, ਉਹਨੂੰ ਕਮਰਾ ਨਹੀਂ ਸੀ ਮਿਲਦਾ, ਕਮਰੇ ਘੱਟ ਸਨ। ਕਮਰੇ ਜ਼ਿਆਦਾ ਵਧਾ ਦਿੱਤੇ ਗਏ। ਕਮਰੇ ਜ਼ਿਆਦਾ ਵਧਾਉਣ ਨਾਲ ਅਤੇ ਇੱਕ ਇਸ ਤਰ੍ਹਾਂ ਕਰਨ ਨਾਲ ਵੀ ਚਾਰਜਿਸ ਦੇਣੇ ਪੈਣਗੇ, ਤਾਂ ਹਰੇਕ ਆਮ ਪਬਲਿਕ ਨੂੰ ਸਹੂਲਤ ਹੋਈ ਹੈ ਅਤੇ ਮੰਡੀ ਬੋਰਡ ਨੂੰ ਇਹਦੀ ਇਨਕਮ 'ਚ ਵਾਧਾ ਹੋਇਆ।
ਜੀ ਬਿਲਕੁਲ, ਧੰਨਵਾਦ। ਤਾਂ ਇਸੇ ਤਰੀਕੇ ਨਾਲ ਜੇਕਰ ਗੱਲ ਕਰੀਏ ਤਾਂ ਇਹ ਕਿਸਾਨ ਭਵਨ ਦੀਆਂ ਤਸਵੀਰਾਂ ਅੰਦਰ ਦੀਆਂ ਨੇ, ਜਿੱਥੇ ਕਿ ਹੁਣ ਵੀ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਲੋਕ ਜਿਹੜੇ ਬੈਠੇ ਹੋਏ ਨੇ। ਹਾਲਾਂਕਿ ਪਹਿਲਾਂ ਗੱਲ ਕੀਤੀ ਜਾਵੇ ਤਾਂ ਪਹਿਲਾਂ ਕਾਫੀ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਸੀ ਔਰ ਹੁਣ ਸਿੱਧੇ ਤਰੀਕੇ ਦੇ ਨਾਲ ਜਿਹੜਾ ਇਹ ਪੂਰਾ ਵਰਤਾਰਾ ਜੇਕਰ ਕਰੀਏ ਤਾਂ ਬੁਕਿੰਗ ਜਿਹੜੀ ਹੁੰਦੀ ਹੈ। ਔਰ ਰਿਸੈਪਸ਼ਨ ਤੇ ਖੜ੍ਹੇ ਹਾਂ ਔਰ ਗੱਲਬਾਤ ਵੀ ਕਰਦੇ ਹਾਂ ਕਿ ਪੂਰਾ ਕਨਸੈਪਟ ਜਿਹੜਾ ਸਮਝਦੇ ਹਾਂ। ਸਰ, ਸਵਾਗਤ ਹੈ Dainik Savera ਤੇ। ਕੀ ਤੁਹਾਡਾ ਨਾਮ ਕੀ ਹੈ ਜੀ?
ਆਸ਼ੀਸ਼।
ਆਸ਼ੀਸ਼ ਜੀ, ਕਿਸ ਤਰੀਕੇ ਦਾ ਇਹ ਪੂਰਾ ਕਨਸੈਪਟ ਹੈ, ਕਿਵੇਂ ਬੁਕਿੰਗ ਕਰਵਾ ਸਕਦੇ ਹਾਂ ਆਨਲਾਈਨ, ਕੋਈ ਥੋੜ੍ਹਾ ਜਿਹਾ ਡਿਟੇਲ ਦੇ ਨਾਲ ਦੱਸ ਦਿਓ।
ਆਨਲਾਈਨ ਬੁਕਿੰਗ ਸਾਡੀ ਵੈਬਸਾਈਟ ਹੈ, ਅਫੀਸ਼ੀਅਲ ਵੈਬਸਾਈਟ ਹੈ, ਉਹਦੇ 'ਤੇ ਹੁੰਦੀ ਹੈ ਅਤੇ ਉਹਦੇ 'ਤੇ ਬੰਦਾ ਕੋਈ ਵੀ ਬੁਕਿੰਗ ਕਰਾ ਕੇ ਆ ਸਕਦਾ। ਆਪਾਂ ਉਹਨੂੰ ਰੂਮ ਦਿੰਦੇ ਹਾਂ ਜੀ, ਔਨਲਾਈਨ ਹੀ ਪੇਮੈਂਟ ਹੁੰਦੀ ਹੈ।
ਉਹਨਾਂ ਨੂੰ ਰੂਮ ਮਿਲ ਜਾਂਦਾ।
ਧੰਨਵਾਦ ਜੀ। ਤੁਹਾਡਾ ਕੀ ਨਾਮ ਹੈ ਜੀ?
ਯਾਦਵਿੰਦਰ ਸਿੰਘ।
ਤੁਸੀਂ ਵੀ ਰਿਸੈਪਸ਼ਨ ਤੇ ਬੈਠੇ ਹੋ, ਕਿਸ ਤਰੀਕੇ ਦਾ ਪੂਰਾ ਕਨਸੈਪਟ ਹੁੰਦਾ? ਕਿਉਂਕਿ ਜਿਵੇਂ ਡਿਟੇਲ ਦੇ ਨਾਲ ਬੁਕਿੰਗ ਹੁੰਦੀ ਹੈ, ਥੋੜਾ ਡਿਟੇਲ ਦੇ ਨਾਲ ਦੱਸ ਦਿਓ ਵੀ ਆਨਲਾਈਨ ਬੁਕਿੰਗ ਕਿਸ ਤਰੀਕੇ ਨਾਲ ਹੁੰਦੀ ਹੈ ਔਰ ਕਿੰਨੇ ਲੋਕ ਜਿਹੜੇ ਨੇ ਇੱਕ ਰੂਮ ਦੇ ਵਿੱਚ ਅਵੇਲੇਬਲ ਹੁੰਦੇ ਨੇ ਜਾਂ ਰੁਕ ਸਕਦੇ ਨੇ, ਔਰ ਬਾਕੀ ਜਿਹੜੇ ਕਮਰੇ ਨੇ, ਕੋਈ ਹਾਲ ਨੇ, ਉਹਨਾਂ ਦੀ ਬੁਕਿੰਗ ਕਿਸ ਤਰੀਕੇ ਨਾਲ ਹੁੰਦੀ ਹੈ?
ਬੁਕਿੰਗ ਬੜੀ ਸਿੰਪਲ ਹੈ। ਜੇ ਤਾਂ ਕੋਈ ਸਿੱਧਾ ਆ ਰਿਹਾ ਇੱਥੇ ਵੋਕਿੰਗ 'ਤੇ ਤਾਂ ਸਿੱਧਾ ਉਹਨਾਂ ਨੂੰ ਕੋਈ 8 ਵਾਲਾ ਬੈੱਡ ਵਾਲਾ ਵੀ ਹੈ, ਡੋਰਮੈਟਰੀ 10 ਵਾਲੀ ਵੀ ਹੈ। ਜਿਵੇਂ ਕੋਈ ਫੈਮਿਲੀ ਆਉਂਦੀ ਹੈ 6 ਵਾਲੀ, ਤਾਂ 6 ਵਾਲੀ ਉਹਨਾਂ ਨੂੰ ਦੇ ਦਿੰਦੇ 224 ਰੁਪਏ, ਜਿਵੇਂ GST ਪਾ ਕੇ ਬੈੱਡ ਦਾ ਰੈਂਟ ਹੈ, ਅਤੇ 6 ਵਾਲੀ ਦੇ ਦਈਏ। ਰੂਮ ਡੀਲੈਕਸ 2016 ਦਾ ਪੈਂਦਾ, ਫਿਰ ਪ੍ਰੀਮੀਅਮ ਆ ਜਾਂਦਾ 2576 ਦਾ। ਫਿਰ ਫੈਮਿਲੀ ਰੂਮ ਹੈ ਜਿਹਦੇ 'ਚ ਦੋ ਡਬਲ ਬੈੱਡ ਨੇ ਨਾ, ਚਾਰ ਪੰਜ ਜਣੇ ਉਸ 'ਚ ਪੈ ਸਕਦੇ ਨੇ, ਉਹ 3360 ਰੁਪਏ ਦਾ। ਤਾਂ ਕੋਈ ਵੀ ਕਰਾ ਸਕਦਾ ਔਨਲਾਈਨ, ਮੰਡੀਕਰਨ ਬੋਰਡ ਦੀ ਐਪ ਹੈ, ਉਹਦੇ 'ਤੇ ਤਾਂ ਔਨਲਾਈਨ ਵੀ ਹੋ ਜਾਂਦਾ, ਜੇ ਵੈਸੇ ਆ ਰਿਹਾ ਤਾਂ ਅਸੀਂ ਸਿੱਧਾ ਕਰ ਦਿੰਦੇ ਹਾਂ ਇੱਥੇ।
ਆਮ ਜਿਹੜੇ ਲੋਕ ਆਉਂਦੇ ਨੇ ਯਾਦਵਿੰਦਰ ਜੀ, ਜਿਵੇਂ ਪਹੁੰਚਦੇ ਨੇ ਇੱਥੇ, ਕੋਈ ਸਿਫਾਰਸ਼ ਲੈ ਕੇ ਆਉਂਦਾ ਜਾਂ ਹੋਰ ਜਿਹੜੇ ਲੋਕ ਹੁੰਦੇ ਨੇ, ਕਿੰਨਾ ਕੁ ਉਹਨਾਂ ਨੂੰ ਫਾਇਦਾ ਹੁੰਦਾ, ਜਾਂ ਕਹਿ ਲਈਏ ਕਿ ਆਮ ਜਿਹੜੇ ਲੋਕ ਆਉਂਦੇ ਨੇ ਉਹਨਾਂ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਤਾਂ ਨਹੀਂ ਕਰਨਾ ਪੈਂਦਾ, ਜਾਂ ਕੋਈ ਇਸ ਤਰੀਕੇ ਦਾ ਤੁਹਾਡੇ ਕੋਲ ਕੋਈ ਕੰਪਲੇਂਟ ਆਈ ਹੋਵੇ ਰਿਸੈਪਸ਼ਨ 'ਤੇ ਬੈਠੇ ਹੁੰਦੇ ਆ?
ਨਹੀਂ ਸਰ, ਜਿਹੜੇ ਅਸੀਂ ਜ਼ਿਆਦਾਤਰ ਆਮ ਲੋਕ ਜਿਹੜਾ ਵੀ ਕੋਈ ਆਉਂਦਾ ਉਹਨੂੰ ਹਰੇਕ ਨੂੰ ਦੇ ਦਿੰਦੇ ਹਾਂ, ਅਵੇਲੇਬਲ ਹੋਣਾ ਚਾਹੀਦਾ ਤਾਂ ਅਸੀਂ ਹਰੇਕ ਨੂੰ। ਸਿਫਾਰਸ਼ ਵਾਲਾ ਕੋਈ ਐਵੇਂ ਦਾ ਕੋਈ ਸੀਨ ਨਹੀਂ ਹੈਗਾ। ਹੁਣ ਜਦੋਂ ਦੀ ਇਹ ਸਰਕਾਰ ਆਈ ਆ, ਉਦੋਂ ਦੀ ਕੋਈ ਸਿਫਾਰਸ਼ ਵਾਲਾ ਕੋਈ ਨਹੀਂ ਆਉਂਦਾ, ਹੁਣ ਸਾਰੇ ਆਮ ਹੀ ਲੋਕ ਆਉਂਦੇ ਨੇ। ਜਿਵੇਂ ਕੋਈ PGI ਆਉਂਦਾ ਮਰੀਜ਼ ਵਗੈਰਾ ਹੈ ਨਾ, ਤਾਂ ਐਵੇਂ ਦੇ ਲੋਕ ਆਮ ਹੀ ਲੋਕ ਆਉਂਦੇ ਨੇ, ਕੋਈ ਸਿਫਾਰਸ਼ ਵਾਲਾ ਨਹੀਂ ਆਉਂਦਾ ਜੀ।
ਧੰਨਵਾਦ ਜੀ। ਤਾਂ ਇਹ ਤਸਵੀਰਾਂ ਜਿਹੜੀਆਂ ਅੰਦਰ ਦੀਆਂ ਨੇ ਕਿਸਾਨ ਭਵਨ ਚੰਡੀਗੜ੍ਹ ਦੀਆਂ, ਔਰ ਬਾਹਰ ਦੀਆਂ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇੱਥੋਂ ਦਾ ਜਿਹੜਾ ਐਨਵਾਇਰਮੈਂਟ ਹੈ ਜਾਂ ਫਿਰ ਵਰਤਾਰਾ, ਜਿਹੜੇ ਲੋਕ ਨੇ ਬੜੇ ਕਾਈਂਡ ਤਰੀਕੇ ਦੇ ਨਾਲ ਪੂਰੀ ਬੁਕਿੰਗ ਦਾ ਦੱਸਦੇ ਨੇ ਕਿ ਕਿਸ ਤਰੀਕੇ ਦੇ ਨਾਲ ਬੁਕਿੰਗ ਜਿਹੜੀ ਉਹ ਕੀਤੀ ਜਾ ਸਕਦੀ। ਹਾਲਾਂਕਿ ਜਿਵੇਂ ਕਿ ਹੁਣ ਚੇਅਰਮੈਨ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਪੰਜਾਬ ਮੰਡੀ ਬੋਰਡ ਦੇ, ਉਹਨਾਂ ਦੱਸਿਆ ਕਿ ਜੋ ਹਾਲਾਤ ਸੀ ਪਹਿਲਾਂ, ਹੁਣ ਆਉਣ ਵਾਲੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਬਾਅਦ ਕਾਫੀ ਜਿਹੜਾ ਹਿੱਸਾ ਰੈਨੋਵੇਸ਼ਨ ਕਰਨ ਤੋਂ ਬਾਅਦ ਲੋਕ ਜਿਹੜੇ ਆਉਂਦੇ ਨੇ ਔਰ ਇਨਕਮ ਦੇ ਵਿੱਚ ਵੀ ਜਿਹੜਾ ਵਾਧਾ ਹੋਇਆ, ਔਰ ਇਹ ਵਾਧਾ ਜਿਹੜਾ ਅਗਲੇਰੇ ਸਮੇਂ ਤੱਕ ਜਾਰੀ ਰਹੇਗਾ। ਕੈਮਰਾ ਪਰਸਨ ਅਨਿਲ ਦੇ ਨਾਲ ਮਨਜੋਤ ਕੰਗ, Dainik Savera TV, ਚੰਡੀਗੜ੍ਹ।